We have come to a border village, Neshta. International border is just behind this fencing drain.
ਮੇਰਾ ਨਾਮ ਪਰਮਜੀਤ ਸਿੰਘ ਹੈ, ਪਿੰਡ ਮੇਰਾ ਨੇਸ਼ਟਾ ਹੈ।
ਪ੍ਰੋਵੋਕੇਟਿਵ ਸਟੇਟਮੈਂਟ ਪਾਕਿਸਤਾਨ ਨੇ ਦਿੱਤੀ ਹੈ ਹੁਣ ਲੜਾਈ ਬਾਰੇ ਤੇ ਉਸ ਤੋਂ ਪਹਿਲੇ ਵੀ ਜਿਹੜੇ ਬਣ ਰਹੇ ਨੇ ਚਾਂਸਸ, ਉਹਦੇ ਬਾਰੇ ਬਾਰਡਰ ਦੇ ਪਿੰਡਾਂ ਦੇ ਬਾਰੇ, ਪਿੰਡਾਂ ਦੇ ਲੋਕਾਂ ਦੇ ਬਾਰੇ ਕੀ ਵਿਚਾਰ ਹੈ?
ਸਰ, ਇਸ ਤਰ੍ਹਾਂ ਕਿ ਅਗਰ ਮੰਨ ਲਓ ਕਿ ਲੜਾਈ ਦਾ ਨਾ, ਲੜਾਈ ਦੇ ਵਿੱਚ ਹਮੇਸ਼ਾ ਹੀ ਹਰੇਕ ਨੂੰ ਨੁਕਸਾਨ ਹੈ, ਕਿਸੇ ਦਾ ਫਾਇਦਾ ਤਾਂ ਹੋਇਆ ਨਹੀਂ, ਕੁਛ ਵੀ ਕਿਸੇ ਨੂੰ ਫਾਇਦਾ ਹੋਇਆ? ਕੁਛ ਨਹੀਂ ਹੋਣਾ। ਲੇਕਿਨ ਆਹ ਜਿਹੜੇ ਕਾਰਨਾਮੇ ਹੁੰਦੇ, ਇਹ ਗਲਤ ਆ। ਜਿਨ੍ਹਾਂ ਦੀ ਇੱਕ ਰੋਟੀ ਹੈ ਇਸ ਬਾਰਡਰ ਏਰੀਏ ਦੇ ਉੱਪਰ ਲੱਗੀ। ਕੁਛ ਲੋਕ ਇਹੋ ਜਿਹੇ ਨੇ ਜਿਹੜਾ ਵੀ ਸ਼ਾਮ ਨੂੰ ਜਾਂਦੇ ਨੇ, ਉੱਥੋਂ ਕਮਾ ਕੇ ਉਹੀ ਲਿਆਉਂਦੇ ਨੇ 150 ਰੁਪਇਆ, ਉਹਦੇ ਨਾਲ ਹੀ ਘਰ ਦਾ ਗੁਜ਼ਾਰਾ, ਉਹ ਠੱਪ ਹੋ ਗਿਆ ਬਿਲਕੁਲ।
ਇਸ ਤੋਂ ਪਹਿਲੇ ਤੁਸੀਂ ਆਪਣੀ ਲਾਈਫ 'ਚ ਪਹਿਲੇ ਦੇਖਿਆ ਇੱਥੇ?
ਬਾਰਡਰ ਦੇ ਉੱਪਰ ਅਸੀਂ ਬਹੁਤ ਦੇਰ ਹੋ ਗਈ ਆ, 46 ਮੇਰੀ ਵੀ ਏਜ ਹੋ ਗਈ ਹੈ। 46 ਦੇ ਵਿੱਚ ਕਮ ਸੇ ਕਮ, ਜ਼ਿਆਦਾ ਨਹੀਂ ਚਲੋ 40 ਸਾਲ ਦੇ ਵਿੱਚ ਵਿੱਚ ਜੋ ਕੁਛ ਵੀ ਵੇਖਿਆ, ਵੇਖਿਆ ਬਹੁਤ ਵਾਰੀ ਆ, ਪਰ ਇਹ ਜਿਹੜਾ ਬਾਰਡਰ ਬੰਦ ਹੋਣਾ ਨਾ, ਇਹ ਪਹਿਲੀ ਦਫਾ ਹੋਇਆ। ਕਾਰਗਿਲ ਜੋ ਵੀ ਹੁੰਦਾ ਰਿਹਾ, ਹੁੰਦਾ ਰਿਹਾ, ਲੇਕਿਨ ਇਹ ਬਾਰਡਰ ਨਹੀਂ ਬੰਦ ਹੋਇਆ। ਬਾਰਡਰ ਫਸਟ ਟਾਈਮ ਬੰਦ ਹੋਇਆ ਓਨਲੀ। ਇਹ ਨਹੀਂ ਇਕੱਲਾ ਬਾਰਡਰ ਹੀ, ਪੋਰਟਰ ਹੀ ਇਕੱਲਾ ਕੰਮ ਕੀਤਾ, ਪੋਰਟਰ ਦਾ ਹੀ ਨਹੀਂ, ਕਲੀਅਰਿੰਗ ਏਜੰਟ ਦਾ ਕੰਮ ਹੀ ਉਹ ਵੀ ਠੱਪ। ਅਗਰ ਕਲੀਅਰਿੰਗ ਏਜੰਟ ਦਾ ਕੰਮ ਹੈ, ਕਮ ਸੇ ਕਮ 1400 ਕੁੱਲੀ ਜਿਹੜਾ ਬੈਠਾ ਹੋਇਆ ਸੀ, ਉਹਦੇ ਮਗਰ 1400 ਕੁੱਲੀ ਦੇ ਮਗਰ ਦੋ ਜੀ ਲੈ ਕੇ ਵੀ ਚੱਲੋਗੇ ਤਾਂ ਕਿੰਨਾ ਪਬਲਿਕ ਬਣ ਜਾਂਦੀ।
ਇੱਥੋਂ 1 ਕਿਲੋਮੀਟਰ ਬਾਰਡਰ ਆ ਸਾਡੇ ਅਤੇ 47 ਤੋਂ ਬਾਅਦ ਤਿੰਨ ਜੰਗਾਂ ਲੱਗ ਚੁੱਕੀਆਂ ਇੱਥੇ, ਅਤੇ ਉਸ ਤੋਂ ਪਹਿਲੋਂ ਵੀ ਅਸੀਂ ਗਵਾਂਢੀ ਸਾਂ ਅਤੇ ਜੰਗਾਂ ਤੋਂ ਬਾਅਦ ਵੀ ਗਵਾਂਢੀ ਹਾਂ, ਠੀਕ ਹੈ। ਅਤੇ ਇਹ ਜਿਹੜਾ ਜੰਗ ਦਾ ਐਲਾਨ ਆ, ਇਹ ਨਹੀਂ ਹੋਣਾ ਚਾਹੀਦਾ। ਕੰਮਕਾਰ ਵਾਲੇ ਬੰਦੇ ਨੂੰ ਬਹੁਤ ਪਰੇਸ਼ਾਨੀ, ਦਿੱਕਤ ਪਰੇਸ਼ਾਨੀ ਆਉਂਦੀ ਇਹਦੇ 'ਚ ਅਤੇ
ਤੁਹਾਡੇ ਪਰਿਵਾਰਾਂ ਨੂੰ ਪਹਿਲੇ ਛੱਡ ਕੇ ਜਾਣਾ ਪਿਆ ਜੀ ਇੱਥੋਂ ਕਈ ਵਾਰ?
ਹਾਂਜੀ ਸਰ, ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਆ ਜਦੋਂ ਸਾਰੇ ਇੱਕ ਵਾਰ ਤਾਂ ਪਿੰਡ ਉੱਜੜ ਜਾਂਦਾ, ਜਦੋਂ ਐਲਾਨ ਕਰ ਦਿੰਦੇ ਆ ਪਿੰਡ ਵੀ ਆਪਣੇ ਪਿੱਛੇ ਚੱਲ ਜਾਓ, ਅਤੇ ਉਸ ਤੋਂ ਬਾਅਦ ਫੇਰ ਸਾਨੂੰ ਵਾਪਸ ਆਉਣਾ ਪੈਂਦਾ, ਫੇਰ ਸਾਨੂੰ ਇੱਥੇ ਰਹਿਣਾ ਪੈਂਦਾ, ਫੇਰ ਅਸੀਂ ਗਵਾਂਢੀ ਬਣੇ ਉਹਨਾਂ ਦੇ ਅਤੇ ਰਹਿਣਾ ਅਸੀਂ ਗਵਾਂਢੀ ਉਹਨਾਂ ਦੇ। ਅਤੇ ਇਹ ਜੰਗ ਦਾ ਐਲਾਨ ਜਿਹੜਾ ਨਹੀਂ ਹੋਣਾ ਚਾਹੀਦਾ। ਹਾਂਜੀ, ਕਿਉਂਕਿ ਇਹਦੇ ਵਿੱਚ ਸਾਰੇ ਆਪਣਾ ਜੋ ਵੀ ਹੈ ਲੇਬਰ ਵਰਗ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਦਾ ਜੀ।
ਤੁਹਾਡਾ ਕੀ ਸ਼ੁਭ ਨਾਂ ਹੈ?
ਆਕਾਸ਼ ਸਿੰਘ। ਸਰ, ਇੱਧਰ ਦਾ ਬਾਰਡਰ ਏਰੀਆ ਲਾਗੇ ਨਿਸ਼ਟਾ ਪਿੰਡ, ਤੇ ਸਰ ਇਹ ਬੰਦ ਹੋ ਜਾਵੇ, ਲੜਾਈ ਝਗੜੇ ਜੋ ਵੀ ਹੈ ਨਾ, ਬਾਰਡਰ ਦਾ ਰੋਟੀ ਪਾਣੀ खाते हैं, ਦਿਹਾੜੀ ਦੱਪੇ ਵਾਲੇ ਬੰਦੇ ਆ ਤਾਂ ਫਿਰ ਵੀ।
ਤੁਹਾਡਾ ਘਰ ਪਿੰਡ ਬਾਰਡਰ ਤੋਂ
2 ਕਿਲੋਮੀਟਰ ਦੂਰ ਹੈ। 2 ਕਿਲੋਮੀਟਰ ਦੂਰ ਹੈ, ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ ਰੋਜ਼ ਆਪਣਾ?
काम सर दिहाड़ी डप्पा करते हैं मिस्त्री के साथ। हम ਹੁਣ ड्राइवरी कर रहे हैं, जा सीख रहे हैं काम।
ਉਦੋਂ ਵੇਖੋ ਜੀ, ਉਸ ਤੋਂ ਪਹਿਲਾਂ ਚੱਲੀ ਆ 65 ਦੀ, ਉਹਦੀ ਮੈਨੂੰ ਸੰਭਾਲ ਆ।
ਅੱਛਾ।
ਉਦੋਂ ਚੰਦਰ ਹੈ ਮੇਰੀ 13-14 ਸਾਲ ਉਮਰ ਹੈਗੀ ਸੀ ਉਦੋਂ, 14-15 ਸਾਲ। ਉਦੋਂ ਸਾਨੂੰ ਸਾਰਿਆਂ ਨੂੰ ਇੱਥੋਂ ਘਰ ਛੱਡ ਕੇ ਫਿਰ ਜਾ ਕੇ ਜਾਣਾ ਪਿਆ। ਅਸੀਂ ਜਾ ਕੇ ਸਾਡਾ ਟਿਕਾਣਾ ਪਲਾਸੌਰ, ਕਿਉਂ ਸਾਡੀ ਭੂਆ ਸੀ ਉੱਥੇ, ਅਸੀਂ ਉੱਥੇ ਹੀ ਰਹਿ ਸਕਦੇ, ਹੋਰ ਕਿਤੇ।
ਕਿੱਥੇ ਜਾ ਕੇ ਰਹੇ ਸੀ ਤੁਸੀਂ?
ਤਰਨ ਤਾਰਨ ਨਾਲ ਪਲਾਸੌਰ ਪਿੰਡ ਆ, ਉੱਥੇ ਜਾ ਕੇ ਰਹੇ ਸੀਗੇ।
ਕਿਉਂਕਿ ਮੁੜ ਕੇ 71 ਨੂੰ ਫੇਰ ਜਦੋਂ ਹੋਇਆ, ਫੇਰ ਵੀ ਸਾਰੇ ਤਕਰੀਬਨ ਵੀ ਜਿਹੜੇ ਆ ਉਹ 65 ਨੂੰ ਸਾਡਾ ਘਰੋਂ ਵੀ ਇੱਥੋਂ ਕੋਈ ਲੋਕੀ ਲੋਟੀ ਸਮਾਨ ਸਮੂਨ ਲੁੱਟ ਕੇ ਲੈ ਗਏ।
ਉਹ 1965 ਚ?
65 ਦੇ ਵਾਰੀ।
ਤੇ 1971 ਚ ਕੀ ਹੋਇਆ?
71 ਦੇ ਵਿੱਚ ਫਿਰ ਸਾਰੇ ਜੀ ਘੱਲ ਦਿੱਤੇ, ਲੇਕਿਨ ਮੈਂ ਤੇ ਤਿੰਨ ਚਾਰ ਜਾਣੇ ਅਸੀਂ ਫਿਰ ਪਿੰਡ 71 'ਚ ਪਿੰਡ ਹੀ ਰਹੇ ਹਾਂ, ਡਰਦੇ ਵੀ ਸਾਡਾ ਸਮਾਨ ਤਾਂ ਅੱਗੇ ਲੋਕੀ ਚੁੱਕ ਕੇ ਲੈ ਗਏ। ਫਿਰ ਗੋਲੇ ਉੱਤੇ ਚੱਲਦੇ ਰਹੇ ਨੇ। 71 ਨੂੰ ਜੰਗ ਚੱਲਦੀ ਰਹੀ, ਇਹੋ ਜਿਹੀ ਗੱਲ ਤੇ ਨਹੀਂ ਚੱਲਦੀ ਰਹੀ। ਤੇ ਅਸੀਂ ਆਪਦੇ ਘਰੇ ਤਾਂ ਬੈਠੇ, ਕੀ ਕਰਨਾ ਫਿਰ, ਜੋ ਕਰਨਾ ਜੋ ਜਿਵੇਂ ਆਂਦੇ ਆ ਉਹ ਇੱਕ ਬੰਨੇ ਮੌਤ ਹੋਵੇ, ਇੱਕ ਬੰਨੇ ਸਮਾਨ ਹੋਵੇ, ਸਮਾਨ ਉਹਨੂੰ ਛੱਡਣ ਨੂੰ ਜੀਅ ਨਹੀਂ ਕਰਦਾ ਅਗਲਾ। ਉਹ ਜਿਵੇਂ ਫੜਨ ਲੱਗਾ, ਉਹ ਭਾਵੇਂ ਦਰਿਆ 'ਚ ਡੁੱਬ ਜਾਏ, ਲੇਕਿਨ ਉਹ ਚੀਜ਼ ਨੂੰ ਫੜਨ ਪੈਂਦਾ। ਇਸ ਕਰਕੇ 71 'ਚ ਬੈਠੇ ਰਹੇ।
ਪਰ ਤੁਹਾਡਾ ਕੋਈ ਉਸ ਤਰ੍ਹਾਂ ਨੁਕਸਾਨ ਤਾਂ ਨਹੀਂ ਨਾ ਹੋਇਆ 1971 ਚ?
ਨਹੀਂ, ਬੰਦਿਆਂ ਦਾ ਤੇ ਬਚਾਅ ਹੀ ਰਹਿੰਦਾ ਰਿਹਾ, ਤੇ ਜਦੋਂ ਭੱਜਣ ਨੱਸਣ ਦਾ ਤੇ ਕੋਈ ਬੜਾ ਖਰਚਾ ਆਉਂਦਾ, ਬੜੀ ਨੁਕਸਾਨ, ਫਸਲ ਦਾ ਨੁਕਸਾਨ ਹੁੰਦਾ। ਫਸਲ ਬੀਜਣ ਵਾਲੀ ਰਹਿ ਗਈ ਅੱਧੀ ਸਾਡੀ 71 ਵਾਲੀ ਤੇ, ਕਿਉਂਕਿ ਅੱਧੀ ਕੁ ਫਸਲ ਉਹ ਬੀਜੀ, ਅੱਧੀ ਬੀਜਣ ਵਾਲੀ ਸੀ, ਵਿੱਚੇ ਰਹਿ ਗਈ ਜਿਹੜੀ ਬੀਜਣ ਵਾਲੀ, ਉਹ ਗੋਲੇ ਵਾਦੇ ਕਿੱਥੋਂ ਬੀਜ ਲੈਣੀ ਕਿਸੇ ਨੇ।
ਫਿਰ ਉਸ ਤੋਂ ਬਾਅਦ ਕਿਸ ਵੇਲੇ ਘਰ ਛੱਡਣਾ ਪਿਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਫੇਰ ਆ ਜਿਹਨੂੰ ਕਾਰਗਲ ਦੀ ਗਿੱਲ ਜੰਗ ਆਂਦੇ ਆ, ਫੇਰ ਜੀਆਂ ਨੂੰ ਘਲਾਉਣਾ ਪਿਆ, ਲੇਕਿਨ ਮਾਲ ਡੰਗਰ ਫਿਰ ਅਸੀਂ ਉੱਥੇ ਹੀ ਰੱਖੇ, ਇੱਥੇ ਰੱਖਿਆ, ਕੀ ਕਰੀਏ, ਘੜੀ ਮੁੜੀ ਕਿਹੜੇ ਕੀ ਜਾ ਕੇ ਬੂਹੇ ਬੰਨ੍ਹ ਦਈਏ ਜੀ। ਫੇਰ ਅਸੀਂ ਉੱਥੇ ਬੜਾ ਸੌਰੀ ਘਲਾਏ, ਕਿਉਂਕਿ ਸਾਡਾ ਵੱਡਾ ਅੱਡਾ ਉਹ ਸੀਗਾ।
ਤੇ ਜਿਹੜੇ ਹੁੰਦੇ ਨੇ ਤੁਹਾਡੇ ਡੰਗਰ, ਉਹਨਾਂ ਦਾ ਕੀ ਕਰਦੇ ਸੀ?
ਡੰਗਰਾਂ ਨੂੰ ਵੇਖੋ ਜੀ, ਪਹਿਲੀ 65 ਫਿਰ ਅਸੀਂ ਨਾਲ ਹੀ ਲੈ ਗਏ ਸੀ। 71 ਦੇ ਅਸੀਂ ਅੱਧੇ ਘਲਾਏ ਸੀ ਜਿਹੜੇ ਜੀ ਗਏ ਵੀ ਜਾ ਕੇ ਤੁਸੀਂ ਆਪਦਾ ਵੀ ਦੁੱਧ ਚੋਕ ਤੇ ਅੱਧੇ ਡੰਗਰ ਫਿਰ ਅਸੀਂ ਪਿੰਡ ਹੀ ਰੱਖੇ ਸੀ ਉੱਥੇ। ਉਹਨਾਂ ਨੂੰ ਕੀ ਕਰਨਾ ਸੀ? ਇੱਕ ਬੰਨੇ ਗੋਲੀ ਵੜੀ, ਇੱਕ ਬੰਨੇ ਤੂੜੀ ਤਾੜੀ ਪਾਈ ਛੱਡਦੇ, ਆਟਾ ਪਾ ਛੱਡਦੇ, ਹੋਰ ਕਰਨਾ ਸੀ।
ਤੇ ਕਾਰਗਿਲ ਤੋਂ ਬਾਅਦ ਤੁਹਾਨੂੰ ਕਿਸ ਵੇਲੇ ਫਿਰ ਪਿੰਡ ਛੱਡਣਾ ਪਿਆ?
ਪਿੰਡ ਤੇ ਛੱਡਣਾ ਦੋ ਤਿੰਨ ਵਾਰ ਪਿਆ ਕੇ ਹਿਸਾਬ ਨਾਲ, ਜਦੋਂ ਮੁੜ ਕੇ ਵੀ ਇੱਕ ਵਾਰ ਮਿਲਟਰੀ ਉਦੋਂ ਆਣ ਕੇ ਬੈਠੀ, ਜਦੋਂ ਨਹੀਂ ਇਹਨਾਂ ਮੁੜ ਕੇ ਜਦੋਂ ਆਪਣਾ ਵਾਜਪਾਈ ਨੇ ਦੋ ਬੰਨੀ ਬਹਾਤੀਆਂ ਸੀ ਫੌਜਾਂ, ਲੇਕਿਨ ਇਹ ਉਹਨਾਂ ਨੂੰ ਪਾਕਿਸਤਾਨ ਵਾਲਿਆਂ ਨੂੰ ਖੈਰ ਆਪਣੀਆਂ ਲੱਤਾਂ ਆਪੇ ਖੜੀਆਂ ਕਰਨੀਆਂ ਪਈਆਂ, ਲੇਕਿਨ ਇਹਨੇ ਫੌਜ ਨਹੀਂ ਪਛਾਣ ਆਈ। ਇਹਨਾਂ ਰਹਿਣ ਭਾਵੇਂ ਹੋਰ 2 ਸਾਲ ਬੈਠੀ ਰਹਿਣ ਦਿਓ, ਲੇਕਿਨ 6 ਮਹੀਨੇ ਬਾਅਦ ਫਿਰ ਮੁੜ ਕੇ ਉਹਨਾਂ ਦੱਸਦੇ ਆ ਵੀ ਆਪੇ ਹੀ ਫੈਸਲਾ ਕਰਨਾ ਉਹਨਾਂ ਨੂੰ ਪਿਆ ਵੀ ਛੱਡੋ ਫੌਜਾਂ ਪਛਾਣ ਢਾਈ ਆ, ਬੜਾ ਖਰਚ ਚੜਦਾ।